ਕਿਸਾਨ ਵੀਰੋ, ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ 'ਚ ਆਪਾਂ ਦੋ ਤਿੰਨ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਸੋ ਵੀਡੀਓ ਨਾਲ ਬਣੇ ਰਹੋ ਤੇ ਨਵੇਂ ਕਿਸਾਨ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਕਿਸਾਨ ਵੀਰੋ, ਵੀਡੀਓ ਸਕਿੱਪ ਕਰਕੇ ਨਾ ਦੇਖਿਆ ਕਰੋ। ਕਈ ਕਿਸਾਨ ਵੀਰ ਕੀ ਕਰਦੇ ਨੇ, ਵੀਡੀਓ ਪਹਿਲਾਂ ਸਕਿੱਪ ਕਰ ਕਰਕੇ ਦੇਖਦੇ ਨੇ, ਬਾਅਦ ਵਿੱਚ ਥੱਲੇ ਕਮੈਂਟ ਕਰਦੇ ਆ ਕਿ ਆਪਾਂ ਨੂੰ ਵੀਡੀਓ ਦੇ ਵਿੱਚ ਕੁਝ ਸਿੱਖਣ ਨੂੰ ਹੈ ਜਿਹੜਾ ਉਹ ਨਹੀਂ ਮਿਲਿਆ। ਸੋ ਵੀਡੀਓ ਨੂੰ ਪੂਰੀ ਦੇਖਿਆ ਕਰੋ, ਇਹਦੇ ਵਿੱਚ ਹੀ ਤੁਹਾਨੂੰ ਜਿਹੜੀਆਂ ਕੰਮ ਦੀਆਂ ਗੱਲਾਂ ਉਹ ਮਿਲਣਗੀਆਂ। ਤੇ ਪਹਿਲਾਂ ਤਾਂ ਤੁਸੀਂ ਇਹ ਜਿਹੜਾ ਵੀਡੀਓ ਦੇ ਵਿੱਚ ਖੇਤ ਦੇਖ ਰਹੇ ਹੋ, ਇਹ ਖੇਤ ਆਪਣਾ D B W ਤਿੰਨ ਸੌ ਤਿੰਨ ਦਾ, ਤੇ ਬਾਕੀ ਤੁਸੀਂ ਕੰਡੀਸ਼ਨ ਦੇਖ ਹੀ ਸਕਦੇ ਹੋ। ਤੁਹਾਨੂੰ ਪਤਾ ਕਿ ਰੰਗ ਇਹ ਹਮੇਸ਼ਾ ਹੀ ਥੋੜ੍ਹਾ ਜਿਹਾ ਮਤਲਬ ਫਿੱਕਾ ਹੀ ਰੱਖਦੀ ਹੈ, ਗੂੜਾ ਹਰਾ ਜਿਹਨੂੰ ਆਪਾਂ ਕਹਿ ਦਈਦਾ, ਕਾਲਾ ਰੰਗ ਜਿਹਨੂੰ ਆਪਾਂ ਕਹਿ ਦਈਦਾ, ਉਹ ਇਸ ਵਰਾਇਟੀ ਦਾ ਨਹੀਂ ਹੁੰਦਾ। ਕਿਸਾਨ ਵੀਰ ਖਾਦ ਪਾਉਂਦੇ ਪਾਉਂਦੇ ਥੱਕ, ਜਦੋਂ ਇਹ ਨਵੀਆਂ ਨਵੀਆਂ ਆਈਆਂ, ਕਾਫੀ ਕਿਸਾਨ ਵੀਰਾਂ ਨੇ ਜਿਹੜੀ ਯੂਰੀਆ ਉਹ ਛੇ ਛੇ ਬੈਗ ਪਾ ਕੇ ਵੀ ਦੇਖ ਲਏ ਸੀ, ਪਰ ਕਣਕ ਡਿੱਗ ਜ਼ਰੂਰ ਗਈ ਸੀ ਬਾਅਦ ਵਿੱਚ, ਪਰ ਇਹਦੇ ਰੰਗ 'ਚ ਕੋਈ ਨਹੀਂ ਸੀ ਫਰਕ ਪਿਆ। ਅਤੇ ਉੱਦਾਂ ਹੀ ਇਹ ਤੁਸੀਂ ਦੇਖੋ, ਮਤਲਬ ਹੁਣ ਵੀ ਇਹ ਫਿੱਕੀ ਜਿਹੀ ਤੁਹਾਨੂੰ ਪੀਲੀ ਜਿਹੀ ਲੱਗ ਰਹੀ ਹੋਊਗੀ। ਅਤੇ ਪਰ ਆਪਾਂ ਯੂਰੀਆ ਵੀ ਜ਼ਿਆਦਾ ਨਹੀਂ ਪਾਈ, ਪੌਣੇ ਕੁ ਦੋ ਬੈਗ ਕਿੱਲੇ ਦੇ ਹਿਸਾਬ ਨਾਲ ਇਹਦੇ ਵਿੱਚ ਯੂਰੀਆ ਪਾਈ ਸੀ। ਅਤੇ ਹੋਰ ਕੀ ਕੀ ਵਰਤਿਆ ਉਹਦੀ ਮੈਂ ਗੱਲ ਕਰਦਾ ਕਿਸਾਨ ਵੀਰੋ, ਇਹਦੇ ਵਿੱਚ ਆਪਾਂ ਮਤਲਬ ਕੋਈ ਅਲੱਗ ਚੀਜ਼ ਨਹੀਂ ਵਰਤੀ। ਪਹਿਲਾਂ ਡੀ ਏ ਪੀ ਪਾਈ, ਉਹ ਵੀ ਕੋਈ ਬਾਹਲੀ ਜ਼ਿਆਦਾ ਨਹੀਂ, ਤੁਸੀਂ ਕਹਿ ਸਕਦੇ ਹੋ ਕਿ ਚਾਲੀ ਪੰਤਾਲੀ ਕਿੱਲੋ, ਪੰਜਾਹ ਕਿੱਲੋ ਇੰਨੀ ਕੁ ਮਤਲਬ ਯੂਰੀਆ ਜਿਹੜੀ ਉਹ, ਕਿਉਂਕਿ ਸੁਪਰ ਸੀਡਰ ਘੱਟ ਕੇਰਦਾ ਸੀ ਥੋੜ੍ਹੀ, ਪੰਤਾਲੀ ਕੁ ਕਿੱਲੋ ਜਿਹੜੀ ਡੀ ਏ ਪੀ ਆ ਉਹ ਪਈ ਹੋਈ ਆ। ਅਤੇ ਬੀਜ ਵੀ ਜਿਹੜਾ ਉਹ ਆਪਣੇ ਕਿੱਲਾ, ਮਤਲਬ ਕਿੱਲੇ ਦੇ ਵਿੱਚ ਜੇਕਰ ਮੈਂ ਗੱਲ ਕਰਾਂ, ਛੱਤੀ ਸੈਂਤੀ ਕੁਆਂਟਲ ਬੀਜ ਹੈ ਜਿਹੜਾ ਉਹ ਪਿਆ ਸੀ। ਪਹਿਲਾਂ ਤਾਂ ਲੱਗਦਾ ਸੀ ਕਿ ਕਣਕ ਵਿਰਲੀ ਉੱਗੀ ਆ, ਪਰ ਬਾਅਦ ਵਿੱਚ ਬੂਟਾ ਇਹਨੇ ਸੋਹਣਾ ਬਣਾ ਲਿਆ, ਕਿਉਂਕਿ ਪੂਰਾ ਬੀਜ ਪਾ ਕੇ, ਪੂਰੇ ਨਾਲੋਂ ਵੀ ਜ਼ਿਆਦਾ ਪਾ ਕੇ ਆਪਾਂ ਬੜੀ ਵਾਰੀ ਦੇਖ ਲਿਆ, ਪਰ ਇਸ ਵਾਰ ਅਸੀਂ ਮਤਲਬ ਖੁਦ ਹੀ ਬੀਜ ਆ ਜਿਹੜਾ ਉਹ ਘੱਟ ਪਾਇਆ ਕਿ ਘੱਟ ਬੀਜ ਦੇ ਵਿੱਚ ਇਹਨੂੰ ਦੇਖਦੇ ਹਾਂ ਕਿ ਝਾੜ ਆ ਜਿਹੜਾ ਉਹ ਕਿਵੇਂ ਦੀ ਦਿੰਦੀ ਆ। ਪਰ ਕੋਈ ਇਹਦਾ ਲੱਗ ਨਹੀਂ ਰਿਹਾ ਕਿ ਕੁਝ ਖਾਸ ਕੋਈ ਕੰਮ ਕਰੂਗੀ, ਕਿਉਂਕਿ ਇਹ ਫਸਲ ਦੀ ਕੰਡੀਸ਼ਨ ਤੋਂ ਪਤਾ ਲੱਗ ਹੀ ਜਾਂਦਾ ਜਾਂਦਾ ਹੁੰਦਾ। ਬਾਕੀ ਝੋਨੇ ਦਾ ਆਪਣਾ ਸਟੀਕ ਹੀ ਹੁੰਦਾ, ਝੋਨੇ ਦਾ ਜੇਕਰ ਆਪਾਂ ਨੂੰ ਝੋਨਾ ਦੇਖਣ ਨੂੰ ਚੰਗਾ ਲੱਗ ਰਿਹਾ ਅਤੇ ਉਹ ਝਾੜ ਵੀ ਹਮੇਸ਼ਾ ਹੀ ਚੰਗਾ ਦਿੰਦਾ। ਅਤੇ ਜੇਕਰ ਆਪਾਂ ਨੂੰ ਜਿੱਦਾਂ ਇਹ ਕਣਕ ਹੈ, ਕਈ ਵਾਰੀ ਕੀ ਹੁੰਦਾ, ਦੇਖਣ ਨੂੰ ਬਹੁਤ ਟੋਪ ਦੀ ਅਤੇ ਸੋਹਣੀ ਲੱਗ ਰਹੀ ਹੁੰਦੀ ਹੈ, ਪਰ ਜਦੋਂ ਅਖੀਰ 'ਤੇ ਝਾੜ ਦੀ ਗੱਲ ਆਉਂਦੀ ਹੈ, ਜਿਹੜੀ ਕਣਕ ਟੋਪ 'ਤੇ ਹੁੰਦੀ ਆ ਉਹ ਹਮੇਸ਼ਾ ਹੀ ਮਤਲਬ ਘੱਟ ਝਾੜ ਦਿੰਦੀ ਹੈ, ਅਤੇ ਜਿਹੜੀ ਕਣਕ ਆਪਾਂ ਨੂੰ ਦੇਖਣ ਨੂੰ ਮਾੜੀ ਲੱਗ ਰਹੀ ਹੁੰਦੀ ਆ ਉਹ ਕਈ ਵਾਰੀ ਝਾੜ ਆ ਜਿਹੜਾ ਉਹ ਸੋਹਣਾ ਦੇ ਜਾਂਦੀ ਹੈ। ਬਾਕੀ ਇਹ ਮਤਲਬ ਮੈਂ ਉਹ ਹੋਰ ਤਾਂ ਕਿਸੇ ਕਿਸਾਨ ਵੀਰ ਦੀ ਗੱਲ ਨਹੀਂ ਕਰਦਾ, ਪਰ ਮੈਂ ਆਪਣੇ ਏਰੀਏ ਦੀ ਗੱਲ ਕਰਦਾ। ਇਹ ਸਾਰੇ ਬੀਜ ਆ ਜਿਹੜੇ D B W ਇੱਕ ਸੌ ਸਤਾਸੀ, ਦੋ ਸੌ ਬਾਈ, ਬਾਕੀ ਤਿੰਨ ਸੌ ਸਤਾਈ ਬਾਰੇ, ਇਹਨਾਂ ਬਾਰੇ ਤਾਂ ਅਜੇ ਜਾਣਕਾਰੀਆਂ ਆਉਣਗੀਆਂ ਆਉਣ ਵਾਲੇ ਦੋ ਤਿੰਨ ਸਾਲਾਂ ਦੇ ਵਿੱਚ। ਮੇਰੇ ਹਿਸਾਬ ਨਾਲ ਇਹ ਕੋਈ ਬਾਹਲੇ ਜ਼ਿਆਦਾ ਕਾਮਯਾਬ ਬੀਜ ਆ ਜਿਹੜੇ ਉਹ ਨਹੀਂ ਨੇ। ਭਾਵੇਂ ਤੁਸੀਂ ਇੱਕ ਸੌ ਸਤਾਸੀ ਬੀਜ ਲਓ, ਭਾਵੇਂ ਤੁਸੀਂ ਦੋ ਸੌ ਬਾਈ ਬੀਜ ਲਓ, ਤਿੰਨ ਸੌ ਤਿੰਨ ਬੀਜ ਲਓ, ਕੋਈ ਮਤਲਬ ਇਹਨਾਂ ਬਾਰੇ ਇਹ ਨਹੀਂ ਹੈ ਕਿ ਹਾਂ ਵੀ ਇਹ ਝਾੜ ਪੂਰਾ ਦੇਣਗੀਆਂ ਹੀ ਦੇਣਗੀਆਂ। ਕਈ ਕਿਸਾਨ ਵੀਰ ਕਹਿ ਰਹੇ ਨੇ ਕਿ ਢਾਈ ਬੋਰੀ ਆ ਬੋਰੀਆਂ ਆਪਾਂ ਡੀ ਏ ਪੀ ਦੀਆਂ ਪਾਈਆਂ ਜਾਂ ਐਵੇਂ ਕੀਤਾ ਉਵੇਂ। ਕਿਸਾਨ ਵੀਰੋ, ਉਹ ਫਿਰ ਤੁਹਾਡਾ ਫਾਇਦਾ ਕਿੱਥੇ ਹੋਇਆ? ਢਾਈ ਬੋਰੀਆਂ ਯੂਰੀਆ ਦੀਆਂ ਪਾ ਕੇ ਤਾਂ ਤੁਸੀਂ ਉਨੱਤੀ ਸਤਾਹਠ ਕੋਲੋਂ ਵੀ ਝਾੜ ਆ ਜਿਹੜਾ ਉਹ ਲੈ ਸਕਦੇ ਹੋ। ਗੱਲ ਹੁੰਦੀ ਹੈ ਘੱਟ ਖਰਚੇ 'ਤੇ ਚੰਗਾ ਝਾੜ ਦੇਣਾ।
ਸੋ ਆਪਾਂ ਪੁਰਾਣੇ ਬੀਜ ਆ ਜਿਹੜੇ ਉਹ ਬਾਹਲਾ ਚਿਰ ਵਰਤ ਵੀ ਨਹੀਂ ਸਕਦੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਜੇਕਰ ਆਪਾਂ ਪੁਰਾਣੇ ਬੀਜ ਜ਼ਿਆਦਾ ਵਰਤਦੇ ਹਾਂ ਤਾਂ ਉਹਦੇ ਨਾਲ ਆਪਾਂ ਨੂੰ ਕੀ ਹੁੰਦਾ ਕਿ ਬਿਮਾਰੀਆਂ ਆਉਣੀਆਂ ਸਟਾਰਟ ਹੋ ਜਾਂਦੀਆਂ, ਜਿੱਦਾਂ ਪੀਲੀ ਕੁੰਗੀ ਕਹਿ ਸਕਦੇ ਹੋ ਜਾਂ ਹੋਰ ਕਈ ਤਰ੍ਹਾਂ ਦੀਆਂ ਫੰਗਸਾਂ ਜਿਹੜੀਆਂ ਉਹ ਆਉਣੀਆਂ ਸਟਾਰਟ ਹੋ ਜਾਂਦੀਆਂ ਜਦੋਂ ਆਪਾਂ ਜ਼ਿਆਦਾ ਹੀ ਪੁਰਾਣਾ ਬੀਜ ਆ ਜਿਹੜਾ ਉਹ ਵਰਤਦੇ ਹਾਂ। ਬਾਕੀ ਤੀਹ ਛਿਆਸੀ ਉਨੱਤੀ ਸਤਾਹਠ ਅਜੇ ਟੋਪ ਦੇ ਚੱਲ ਰਹੇ ਨੇ, ਕੋਈ ਬਾਹਲੀ ਜ਼ਿਆਦਾ ਇਹਨਾਂ ਨੂੰ ਕੋਈ ਲੋੜ ਵੀ ਨਹੀਂ ਸਪਰੇਆਂ ਦੀ ਪੈਂਦੀ ਜਿੰਨੀ ਦੇਰ ਤੱਕ ਇਹ। ਹਾਂ, ਐਕਸਪੈਰੀਮੈਂਟ ਜ਼ਰੂਰ ਕਰਿਆ ਕਰੋ ਹਰ ਸਾਲ, ਪਰ ਇੰਨਾ ਜ਼ਰੂਰ ਹੈ ਐਕਸਪੈਰੀਮੈਂਟ ਕਰਕੇ ਇਹ ਨਹੀਂ ਕਿ ਆਪਾਂ ਕਿੱਲਿਆਂ ਦੇ ਹਿਸਾਬ ਨਾਲ ਐਕਸਪੈਰੀਮੈਂਟ ਕਰੀਏ, ਕਨਾਲ, ਦੋ ਕਨਾਲ, ਚਾਰ ਕਨਾਲ, ਇਹਦੇ ਤੋਂ ਜ਼ਿਆਦਾ ਐਕਸਪੈਰੀਮੈਂਟ ਆ ਜਿਹੜਾ ਉਹ ਨਾ ਕਰਿਆ ਕਰੋ। ਬਾਕੀ ਅੱਗੇ ਆਪਾਂ ਇਹ ਕਰਦੇ ਹਾਂ ਤੁਹਾਡੇ ਨਾਲ ਗੱਲ ਐਨ ਪੀ ਕੇ ਬਾਰੇ। ਕਿਸਾਨ ਵੀਰੋ, ਐਨ ਪੀ ਕੇ ਇੱਕ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦਾ, ਇਹਨੂੰ ਤੁਸੀਂ ਘਰ ਦੇ ਵਿੱਚ ਖੁਦ ਬਣਾ ਸਕਦੇ ਹੋ ਅਤੇ ਸਪਰੇਅ ਹੈ ਜਿਹੜੀ ਉਹ ਉਦੋਂ ਕਰਨੀ ਹੈ ਜਦੋਂ ਸਿੱਟਾ ਥੋੜ੍ਹਾ ਜਿਹਾ ਮਤਲਬ ਬਾਹਰ ਆ ਜਾਊਗਾ ਕਣਕ ਦਾ, ਜਦ ਮਤਲਬ ਬੂਰ ਪੈਣ ਤੋਂ ਪਹਿਲਾਂ। ਇਹ ਬੂਰ ਉਦੋਂ ਹਮੇਸ਼ਾ ਕਣਕ ਨੂੰ ਪੈਂਦਾ ਹੁੰਦਾ ਸਿੱਟੇ ਨੂੰ, ਜਦੋਂ ਤੁਹਾਨੂੰ ਵੀ ਪਤਾ ਕਿ ਜਦੋਂ ਸਿੱਟਾ ਆਪਣਾ ਪੂਰਾ ਬਾਹਰ ਆ ਜੇ ਅਤੇ ਉਹਦੇ ਤੋਂ ਬਾਅਦ ਮਤਲਬ ਉਹਨੇ ਜਦੋਂ ਉਹਦੇ ਵਿੱਚ ਪੋਲੀਨੇਸ਼ਨ ਹੋਣੀ ਆ, ਮਤਲਬ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਦੋਧਾ ਭਰਾਉਣਾ ਸਟਾਰਟ ਹੋਣਾ, ਦਾਣਾ ਬਣਨਾ ਸਟਾਰਟ ਹੋਣਾ, ਉਦੋਂ ਮਤਲਬ ਮਤਲਬ ਉਹਦੀ ਫਲਾਵਰਿੰਗ ਸਟੇਜ ਆ ਜਿਹੜੀ ਉਹ ਆਉਂਦੀ ਆ, ਉਹਦੇ ਤੋਂ ਪਹਿਲਾਂ ਤੁਸੀਂ ਸਪਰੇਅ ਕਰਨੀ ਆ ਅਤੇ ਮੈਂ ਕਹਿੰਦਾ ਕਿ ਰਿਜ਼ਲਟ ਆ ਜਿਹੜਾ ਉਹ ਤੁਹਾਨੂੰ ਪੂਰੇ ਐਨ ਬੇਕਮਾਲ ਮਿਲਣਗੇ। ਤੁਸੀਂ ਕੀ ਕਰਨਾ, ਇੱਕ ਜਿੰਨੀ ਮਾਤਰਾ 'ਚ ਡੀ ਏ ਪੀ ਲੈਣੀ ਆ, ਉਹ ਭਾਵੇਂ ਤੁਸੀਂ ਕਿੱਲੇ ਦੇ ਹਿਸਾਬ ਨਾਲ ਇਹ ਦੋ ਕਿੱਲੋ ਲੈ ਲਓ ਜਾਂ ਮਤਲਬ ਕਿੱਲੋ ਲੈ ਲਓ, ਜ਼ਿਆਦਾ ਨਹੀਂ ਲੈਣੀ। ਇਹ ਨਹੀਂ ਕਿ ਹਾਂ ਵੀ ਇਹ ਐਨ ਪੀ ਕੇ ਘਰੋਂ ਬਣਨਾ, ਘਰ ਦੀਆਂ ਖਾਦਾਂ ਤੋਂ ਤਿਆਰ ਹੋਣਾ, ਤਾਂ ਆਪਾਂ ਜ਼ਿਆਦਾ ਖਰਚਾ ਮਤਲਬ ਆਪਾਂ ਜ਼ਿਆਦਾ ਹੀ ਕਰ ਦਈਏ ਕਿ ਆਪਾਂ ਨੂੰ ਇਹ ਹੋਏ ਕਿ ਜਿੰਨੀ ਆਪਾਂ ਜ਼ਿਆਦਾ ਕਰਾਂਗੇ ਉਨਾ ਹੀ ਆਪਾਂ ਨੂੰ ਝਾੜ ਆ ਜਿਹੜਾ ਸੋਹਣਾ ਮਿਲੂਗਾ। ਕਿਸਾਨ ਵੀਰੋ, ਇੱਦਾਂ ਨਹੀਂ ਹੁੰਦਾ। ਤੁਸੀਂ ਸਟਾਰਟਿੰਗ ਇਸ ਵਾਰੀ ਕਰ ਸਕਦੇ ਹੋ, ਕਿਸੇ ਖੇਤ ਦੇ ਉੱਪਰ ਨਾ ਕਰਿਓ ਅਤੇ ਇੱਕ 'ਤੇ ਕਰ ਲਿਓ। ਇਹ ਨਹੀਂ ਕਿ ਸਾਰੇ ਖੇਤਾਂ 'ਤੇ ਹੀ ਕਰੋ, ਕਈ ਵਾਰੀ ਕੋਈ ਵੀ ਚੀਜ਼ ਆ ਉਹ ਪੁੱਠੀ ਵੀ ਪੈ ਜਾਂਦੀ ਹੁੰਦੀ ਆ। ਸੋ ਉਨੀ ਮਾਤਰਾ 'ਚ ਤੁਸੀਂ ਡੀ ਏ ਪੀ ਲੈਣੀ ਆ, ਉਨੀ ਮਾਤਰਾ 'ਚ ਤੁਸੀਂ ਯੂਰੀਆ ਜਿਹੜੀ ਉਹ ਲੈਣੀ ਆ, ਉਨੀ ਮਾਤਰਾ 'ਚ ਪੋਟਾਸ਼ ਆ ਜਿਹੜੀ ਉਹ ਲੈ ਸਕਦੇ ਹੋ, ਅੱਧਾ ਕਿੱਲੋ ਲੈ ਸਕਦੇ ਹੋ, ਕਿੱਲੋ ਲੈ ਸਕਦੇ ਹੋ। ਪੋਟਾਸ਼ ਵੀ ਤੁਸੀਂ ਉਨੀ ਮਾਤਰਾ 'ਚ ਲੈਣੀ ਹੈ ਅਤੇ ਬੋਰਨ ਹੈ ਜਿਹੜਾ ਉਹ ਤੁਹਾਡਾ ਆਪਣਾ ਮਤਲਬ ਹੋਏਗਾ ਕਿ ਬੋਰਨ ਤੁਸੀਂ ਪਾਉਣਾ ਜਾਂ ਨਹੀਂ ਪਾਉਣਾ। ਜੇਕਰ ਤੁਸੀਂ ਕਿੱਲੋ ਕਿੱਲੋ ਨੂੰ ਵੀ ਕਰਦੇ ਹੋ ਤਾਂ ਵੀ ਇਹ ਤਿੰਨ ਕਿੱਲੋ ਸਮਾਨ ਆ ਜਿਹੜਾ ਹੋ ਜਾਊਗਾ। ਇਹਨੂੰ ਡੀ ਏ ਪੀ ਨੂੰ ਤੁਸੀਂ ਪਹਿਲਾਂ ਘੋਲ ਲੈਣਾ, ਮਤਲਬ ਕਿਉਂਕਿ ਡੀ ਏ ਪੀ ਤੁਹਾਡੀ ਸਭ ਨਾਲੋਂ ਔਖੀ ਘੁਲਣੀ ਆ। ਡੀ ਏ ਪੀ ਨੂੰ ਜਲਦੀ ਰਾਤ ਹੀ ਪਹਿਲਾਂ ਘੋਲ ਕੇ ਰੱਖ ਛੱਡਣਾ, ਜਿਹਦੇ ਨਾਲ ਸਵੇਰ ਨੂੰ ਸਾਰੀ ਐਨ ਘੁਲ ਕੇ ਵਧੀਆ ਹੋ ਗਈ ਹੋਏ। ਰਾਤ ਨੂੰ ਤੁਸੀਂ ਡੀ ਏ ਪੀ ਘੋਲ ਦੇਣੀ ਆ, ਬਾਅਦ ਵਿੱਚ ਇਹਨੂੰ ਚੰਗੀ ਤਰ੍ਹਾਂ ਆਪਾਂ ਪੁਣ ਲੈਣਾ ਤਿੰਨੇ ਚੀਜ਼ਾਂ ਪਾ ਕੇ। ਪੁਣਨਾ ਵੀ ਉਸ ਚੀਜ਼ ਨਾਲ ਸੂਤੀ ਕੱਪੜਾ ਜਿਹੜਾ ਬਿਲਕੁਲ ਹੀ ਬਰੀਕ ਹੁੰਦਾ, ਚੰਗਾ ਮਤਲਬ ਵਧੀਆ ਤਰੀਕੇ ਨਾਲ ਦੋ ਤਿੰਨ ਵਾਰੀ ਪੁਣ ਕੇ ਅਤੇ ਇਹਦੀ ਤੁਸੀਂ ਸਪਰੇਅ ਆ ਜਿਹੜੀ ਉਹ ਕਰ ਦੇਣੀ ਆ। ਭਾਵੇਂ ਤੁਸੀਂ ਇਹਦੇ ਨਾਲ ਪੰਪ, ਹਾਂ ਪੰਪ ਥੋੜ੍ਹਾ ਜਿਹਾ ਇਹ ਰੱਖਿਓ ਕਿ ਸਪ ਪਾਣੀ ਥੋੜ੍ਹਾ ਜਿਹਾ ਜ਼ਿਆਦਾ ਲਾਇਓ, ਪਾਣੀ ਆਪਣਾ ਇੱਕ ਸੌ ਵੀਹ ਲੀਟਰ ਤੋਂ ਉੱਪਰ ਉੱਪਰ ਹੀ ਹੋਏ ਅਤੇ ਸਪਰੇਅ ਤੁਸੀਂ ਕਣਕ ਦੇ ਉੱਪਰ ਕਰ ਦਿਓ, ਤੁਹਾਨੂੰ ਬਹੁਤ ਸੋਹਣੇ ਰਿਜ਼ਲਟ ਆ ਜਿਹੜੇ ਉਹ ਮਿਲਣਗੇ। ਅਤੇ ਅੱਗੇ ਆਪਾਂ ਗੱਲ ਕਰਨੀ ਹੈ ਤੇਲੇ ਦੀ।
ਕਿਸਾਨ ਵੀਰੋ, ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਗਈ ਆ ਤੇ ਚਲੋ ਕੋਈ ਨਹੀਂ, ਹੁਣ ਆਪਾਂ ਜਲਦੀ ਜਲਦੀ ਜਾਣਕਾਰੀ ਹੈ ਜਿਹੜੀ ਉਹ ਤੁਹਾਨੂੰ ਦਿੰਦੇ ਹਾਂ। ਬਾਕੀ ਆਪਾਂ ਜੇਕਰ ਰਹਿ ਜਾਏਗਾ ਕੁਝ, ਉਹ ਇਹਨੂੰ ਅੱਗੇ ਕੱਲ੍ਹ ਆਹੀ ਟੋਪਿਕ ਤੇ ਆਪਾਂ ਵੀਡੀਓ ਜਿਹੜੀ ਉਹ ਦੁਬਾਰਾ ਬਣਾ ਲਾਂਗੇ ਤੇਲੇ ਉੱਪਰ। ਕਿਸਾਨ ਵੀਰੋ, ਤੇਲਾ ਹੁਣ ਕਿਸਾਨ ਦੇ ਖੇਤਾਂ 'ਚ ਆਉਣਾ ਸਟਾਰਟ ਹੋ ਗਿਆ, ਕਿਉਂਕਿ ਇਹ ਲਗਾਤਾਰ ਜਦੋਂ ਮੀਂਹ ਤੋਂ ਬਾਅਦ ਜਾਂ ਠੰਡ ਤੋਂ ਬਾਅਦ ਧੁੱਪ ਲਗਾਤਾਰ ਪੰਜ ਸੱਤ ਦਿਨ, ਦਸ ਦਿਨ ਲੱਗਦੀ ਹੈ ਤਾਂ ਤੇਲਾ ਜਿਹੜਾ ਉਹ ਬਾਹਰ ਆਉਣਾ ਸਟਾਰਟ ਹੋ ਜਾਂਦਾ, ਕਣਕ ਨੂੰ ਪੈਣਾ ਸਟਾਰਟ ਹੋ ਜਾਂਦਾ। ਸੋ ਇਹਦਾ ਪਹਿਲਾਂ ਤਰੀਕਾ ਇਹ ਤੁਸੀਂ ਦੇਖ ਲੈਣਾ ਕਿ ਖੇਤ ਦੇ ਚਾਰੋਂ ਪਾਸੇ ਫਿਰ ਕੇ ਦੇਖ ਲੈਣਾ, ਜੇਕਰ ਤੁਹਾਨੂੰ ਲੱਗਦਾ ਕਿ ਹਾਂ, ਕਿਉਂਕਿ ਇਹਨੇ ਸਟਾਰਟ ਬਾਹਰਲੇ ਪਾਸਿਓਂ ਹੋਣਾ, ਅਤੇ ਜੇ ਤੁਹਾਨੂੰ ਲੱਗਦਾ ਕਿ ਤੇਲਾ ਵੱਧ ਰਿਹਾ ਖੇਤ ਨੂੰ ਜਾਂ ਜ਼ਿਆਦਾ, ਇਹਨੂੰ ਪਹਿਲਾਂ ਤੁਸੀਂ ਬਾਊਂਡਰੀ ਦੇ ਉੱਪਰ ਵੀ ਸਪਰੇਅ ਆ ਜਿਹੜੀ ਉਹ ਇਹਦੀ ਕਰ ਸਕਦੇ ਹੋ। ਜੇਕਰ ਨਹੀਂ ਤੁਹਾਨੂੰ ਲੱਗਦਾ ਕਿ ਬਾਊਂਡਰੀ ਉੱਪਰ ਆਪਾਂ ਨੂੰ ਕੋਈ ਬਾਹਲਾ ਫਾਇਦਾ ਨਹੀਂ ਹੋ ਰਿਹਾ, ਤਾਂ ਫਿਰ ਹੀ ਤੁਸੀਂ ਕਣਕ ਦੇ ਵਿੱਚੋਂ ਦੀ ਲੰਘਣਾ ਆ। ਅਤੇ ਜ਼ਿਆਦਾਤਰ ਇਹਨੇ ਤੁਹਾਨੂੰ ਉਦੋਂ ਇਫੈਕਟ ਕਰਨਾ ਜਦੋਂ ਹੁਣ ਜੇ ਤੁਹਾਡੇ ਖੇਤ ਵਿੱਚ ਹੈਗਾ ਆ ਤਾਂ ਕਣਕ ਤੁਹਾਡੀ ਨਹੀਂ ਨਿਸਰੀ ਹੋਈ, ਤਾਂ ਤੁਸੀਂ ਸਪਰੇਅ ਕਰਨ ਦੀ ਕੋਈ ਲੋੜ ਨਹੀਂ, ਤੁਹਾਡੀ ਕਣਕ ਨੂੰ ਕੋਈ ਨੁਕਸਾਨ ਆ ਜਿਹੜਾ ਉਹ ਨਹੀਂ ਹੋਏਗਾ। ਪਰ ਹਾਂ, ਜੇਕਰ ਤੁਹਾਡੀ ਕਣਕ ਨਿਸਾਰਾ ਕਰ ਚੁੱਕੀ ਆ, ਸਿੱਟੇ ਆਪਣੇ ਬੂਟੇ ਦੇ ਉੱਪਰੋਂ ਦੂਰੀ ਆ ਜਿਹੜੀ ਉੱਪਰ ਚਾਰ ਉਂਗਲਾਂ ਦੀ ਬਣਾ ਚੁੱਕੇ ਆ, ਤਾਂ ਤੁਸੀਂ ਇਹਦੀ ਲਾਜ਼ਮੀ ਸਪਰੇਅ ਆ ਜਿਹੜੀ ਉਹ ਕਰ ਦੇਣੀ ਆ, ਫੇਰ ਹੀ ਤੁਹਾਨੂੰ ਝਾੜ ਆ ਜਿਹੜਾ ਦੇਖਣ ਨੂੰ ਸੋਹਣਾ ਮਿਲੇਗਾ। ਨਹੀਂ ਤੇ ਇਹਨੇ ਸਟਾਰਟਿੰਗ ਦੇ ਵਿੱਚ ਹੀ ਸਿੱਟੇ ਨੂੰ ਦਾਗੀ ਕਰ ਦੇਣਾ, ਜਿਹਦਾ ਐਂਡ ਤੱਕ ਆਪਾਂ ਨੂੰ ਖਮਿਆਜਾ ਜਿਹੜਾ ਉਹ ਭੁਗਤਣੇ ਪੈਣਾ। ਸੋ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਿਸਾਨ ਵੀਰੋ, ਨਵੇਂ ਚੈਨਲ ਤੇ ਘੱਟ ਥੋੜ੍ਹਾ ਜਿਹਾ ਮਤਲਬ ਵਿਊ ਮਿਲ ਰਹੇ ਨੇ, ਸੋ ਚਲੋ ਕੋਈ ਨਹੀਂ, ਆਪਾਂ ਡੇਲੀ ਵੀਡੀਓ ਪਾਇਆ ਕਰਾਂਗੇ। ਧੰਨਵਾਦ ਜੀ।